ਬਟਾਲਾ ਦੇ ਨਗਰ ਨਿਗਮ ਕੱਚੇ ਸਫਾਈ ਸੇਵਕਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਕੀਤਾ ਰੋਸ ਪ੍ਰਦਰਸ਼ਨ। ਮੁੱਖ ਗੇਟ ਸਾਹਮਣੇ ਧਰਨਾ ਦਿੰਦੇ ਹੋਏ ਕੱਚੇ ਸਫਾਈ ਸੇਵਕਾਂ ਘੇਰਿਆ ਨਗਰ ਨਿਗਮ। ਇਸ ਮੌਕੇ ਸਫਾਈ ਸੇਵਕ ਯੂਨੀਅਨ ਦੇ ਪ੍ਰਧਾਨ ਮੰਗਾ ਤੇ ਵਾਈਸ ਪ੍ਰਧਾਨ ਗੋਲਡੀ ਨੇ ਕਿਹਾ ਕਿ ਸਾਡੀ ਮੰਗ ਹੈ ਕਿ ਕੱਚੇ ਮੁਲਾਜ਼ਮਾਂ ਨੂੰ ਪੱਕੇ ਕੀਤਾ ਜਾਵੇ। ਉਹਨਾਂ ਕਿਹਾ ਕਿ ਜਦ ਤੱਕ ਸਾਡੇ ਕੱਚੇ ਮੁਲਾਜ਼ਮ ਪੱਕੇ ਨਹੀਂ ਕੀਤੇ ਜਾਂਦੇ, ਉਦੋਂ ਤੱਕ ਪ੍ਰਦਰਸ਼ਨ ਜਾਰੀ ਰਹੇਗਾ। ਉਹਨਾਂ ਕਿਹਾ ਕਿ ਪੂਰੇ ਪੰਜਾਬ ਵਿੱਚ ਕੱਚੇ ਮੁਲਾਜ਼ਮ ਪੱਕੇ ਕੀਤੇ ਜਾ ਰਹੇ ਹਨ, ਪਰ ਬਟਾਲਾ ਨਗਰ ਨਿਗਮ ਵਿੱਚ ਅਧਿਕਾਰੀਆਂ ਵੱਲੋਂ ਪਿਛਲੇ ਕਈ ਮਹੀਨਿਆਂ ਤੋਂ ਮੁਲਾਜ਼ਮਾਂ ਨੂੰ ਪੱਕੇ ਕਰਨ ਲਈ ਟਾਲ ਮਟੋਲ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਨਾ ਹੀ ਕੋਈ ਪੱਤਰ ਜਾਰੀ ਕੀਤਾ ਜਾ ਰਿਹਾ ਹੈ। ਉਹਨਾਂ ਇਹ ਵੀ ਕਿਹਾ ਕਿ ਪੱਤਰ ਉੱਤੇ ਵਿਧਾਇਕ ਨੇ ਵੀ ਸਾਈਨ ਕਰ ਦਿੱਤੇ ਹਨ, ਪਰ ਨਗਰ ਨਿਗਮ ਬਟਾਲਾ ਕੇ ਉਸ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ। ਉਹਨਾਂ ਕਿਹਾ ਕਿ ਜਦੋਂ ਤੱਕ ਸਾਡੀ ਮੰਗ ਮੰਨੀ ਨਹੀਂ ਜਾਂਦੀ, ਤਦ ਤੱਕ ਉਹ ਹੜਤਾਲ ਤੇ ਪ੍ਰਦਰਸ਼ਨ ਜਾਰੀ ਰੱਖਣਗੇ।
ਕੰਮ ਇਹ ਹੈ ਕਿ ਸਾਨੂੰ ਪ੍ਰਸ਼ਾਸਨ ਵੱਲੋਂ ਬਾਰ-ਬਾਰ ਲਾਰੇ ਲਾਏ ਜਾ ਰਹੇ ਆ ਕਿ ਤੁਹਾਡਾ ਅੱਜ ਕੰਮ ਹੋ ਜਾਊਗਾ, ਹਫ਼ਤੇ ਬਾਅਦ ਹੋ ਜਾਏਗਾ, ਮਹੀਨੇ ਬਾਅਦ ਹੋ ਜਾਏਗਾ। ਸਾਨੂੰ ਇਹ ਉਡੀਕਦੇ ਉਡੀਕਦੇ ਬੜਾ ਟਾਈਮ ਹੋ ਗਿਆ। ਹੁਣ ਅਗਾਂਹ ਚੋਣ ਜਾਬਤਾ ਲੱਗਣ ਵਾਲਾ ਵਾ ਤੇ ਸਾਨੂੰ ਪਰੇਸ਼ਾਨੀ ਇਹ ਪਈ ਆ ਕਿ ਆਪਾਂ ਅੱਗੇ ਬੜਾ ਵੇਟ ਕੀਤਾ ਵਾ ਤੇ ਪ੍ਰਸ਼ਾਸਨ ਵੱਲੋਂ ਸਾਨੂੰ ਝੂਠੇ ਲਾਰੇ ਲਾਏ ਜਾ ਰਹੇ ਆ, ਸਾਡਾ ਕੰਮ ਜਲਦੀ ਤੋਂ ਜਲਦੀ ਹੋਏ।
ਕੰਮ ਕਿਹੜਾ ਵਾ ਜਿਹੜਾ?
ਕੰਮ ਇਹ ਹੈ ਕਿ ਮਹਾਰਾਜ, ਸਾਨੂੰ ਇਹਨਾਂ ਨੇ ਕਿਹਾ ਵਾ ਕਿ ਤੁਹਾਨੂੰ ਕੰਟਰੈਕਟ ਤੇ ਜਾਂ ਪੱਕੇ ਤੌਰ ਤੇ ਪੱਕਾ ਕੀਤਾ ਜਾਏਗਾ ਤੇ ਉਹ ਸਾਨੂੰ ਕੀਤਾ ਨਹੀਂ ਜਾ ਰਿਹਾ। ਆਪਾਂ 10-10 ਸਾਲ ਤੋਂ, 15-15 ਸਾਲ ਤੋਂ, ਕਈ ਮੁਲਾਜ਼ਮ ਸਾਡੇ 20-20 ਸਾਲ ਤੋਂ ਲੱਗੇ ਦੇ ਆ, ਪਰ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਤੇ ਨਾ ਉਹਨਾਂ ਨੂੰ ਪੱਕੇ ਕੀਤਾ ਜਾ ਰਿਹਾ।
ਤੁਸੀਂ ਗੱਲ ਕੀਤੀ ਮੇਅਰ ਨਾਲ, ਕੀ ਕਹਿੰਦੇ?
ਮੇਅਰ ਸਾਹਿਬ ਨਾਲ ਗੱਲ ਕੀਤੀ ਆ, ਪ੍ਰਸ਼ਾਸਨ ਨਾਲ ਗੱਲ ਕੀਤੀ, ਐਸਡੀਐਮ ਨਾਲ ਗੱਲ ਕੀਤੀ, ਐਮਐਲਏ ਨਾਲ ਗੱਲ ਕੀਤੀ, ਕਿਸੇ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਉਹ ਇਹੋ ਹੀ ਲਾਰੇ ਲਾਈ ਜਾ ਰਹੇ ਆ ਕਿ ਹੁਣ ਹੋ ਜਾਏਗਾ, ਪਰਸੋਂ ਹੋ ਜਾਏਗਾ ਜਾਂ ਹਫ਼ਤੇ ਨੂੰ ਹੋ ਜਾਏਗਾ। ਪਰ ਕਦੀ ਕਹਿੰਦੇ ਮੇਅਰ ਨੇ ਸਾਈਨ ਨਹੀਂ ਕੀਤੇ, ਕਦੀ ਕਹਿੰਦੇ ਕਿਸੇ ਨੇ ਕੋਈ ਗੱਲ ਨਹੀਂ ਹੋਈ, ਕਦੀ ਕਹਿੰਦੇ ਆਹ ਫਾਈਲ 'ਚ ਗਲਤੀ ਆ। ਸਾਡਾ ਕੰਮ ਨਹੀਂ ਹੋ ਰਿਹਾ, ਆਪਾਂ ਅੱਕ ਗਏ ਆ ਤੇ ਅੱਕ ਕੇ ਆਪਾਂ ਅੱਜ ਧਰਨਾ ਲਾਇਆ।
ਕਿੰਨੀ ਦੇਰ ਤੱਕ ਇੱਥੇ ਬੈਠੋਗੇ ਫਿਰ?
ਆਪਾਂ ਜਿੰਨਾ ਚਿਰ ਸਾਡਾ ਕੰਮ ਨਹੀਂ ਹੋਊਗਾ, ਸਾਡਾ ਧਰਨਾ ਜਾਰੀ ਰਹੇਗਾ। ਜਿੰਨਾ ਚਿਰ ਸਾਈਨ ਨਹੀਂ ਹੋਣਗੇ, ਮੇਅਰ ਸਾਹਿਬ ਦੇ ਸਾਈਨ ਨਹੀਂ ਹੋਣਗੇ ਜਾਂ ਹੋਰ ਕਿਸੇ ਪ੍ਰਸ਼ਾਸਨ ਵੱਲੋਂ ਕੋਈ ਸਾਡੇ ਵੱਲੋਂ ਐਕਟੀਵਿਟੀ ਨਹੀਂ ਹੋਏਗੀ, ਸਾਡਾ ਧਰਨਾ ਜਾਰੀ ਰਹੇਗਾ।
ਅਸੀਂ ਇਸ ਸੰਬੰਧ 'ਚ ਹੜਤਾਲ ਕੀਤੀ ਹੈ ਜੀ। ਸਾਡੀ ਕਿਸੇ ਪਾਸੇ ਸੁਣਵਾਈ ਨਹੀਂ ਹੋ ਰਹੀ। ਸਾਨੂੰ ਅੱਖੋਂ ਭਰੋਸਾ ਰੱਖਿਆ ਜਾ ਰਿਹਾ ਵਾ, ਕੋਈ ਸੁਣਵਾਈ ਨਹੀਂ ਹੋ ਰਹੀ। ਕਿਸੇ ਤਰ੍ਹਾਂ ਦਾ ਕੋਈ ਸਾਨੂੰ ਮਨੋਬਲ ਨਹੀਂ ਮਿਲਦਾ ਪਿਆ। ਜੇ ਆਪਾਂ ਕਿਸੇ ਕੋਲ ਜਾਂਦੇ ਆ ਤਾਂ ਸਾਨੂੰ ਦਰ ਬਦਰ ਕਰੀ ਇੱਧਰ ਕਰੀ ਉੱਧਰ, ਬਸ ਇੱਦਾਂ ਸਾਡੇ ਨਾਲ ਕਰੀ ਜਾ ਰਿਹਾ। ਸਾਨੂੰ ਸਿਰਫ ਇਹੋ ਕਹੀ ਜਾ ਰਿਹਾ। ਸਾਡੀਆਂ ਮੰਗਾਂ ਉਹ ਆ ਜੀ, ਸਾਡੇ ਆਊਟਸੋਰਸ ਤੇ ਜਿਹੜੇ ਬੰਦੇ ਕੰਟਰੈਕਟ ਤੇ ਕੀਤੇ ਇਹਨਾਂ ਨੇ, ਉਹਨਾਂ ਨੂੰ ਜਲਦ ਤੋਂ ਜਲਦ ਭਰਤੀ ਕੀਤੀ ਜਾਵੇ, ਤਾਂ ਜੋ ਆਉਣ ਵਾਲੇ ਟਾਈਮ 'ਚ ਚੋਣ ਜਾਬਤਾ, ਦੋ ਚੋਣ ਦਿਨਾਂ ਨੂੰ ਚੋਣ ਜਾਬਤਾ ਲੱਗ ਜਾਣਾ ਜੀ। ਕੋਈ ਚੋਣ ਜਾਬਤੇ ਤੋਂ ਬਾਹਰ ਕੋਈ ਕੰਮ ਨਹੀਂ ਹੋਣਾ ਤੇ ਸਾਡੇ ਜਿਹੜੇ ਬੰਦੇ 24 ਸਾਲ, 25 ਸਾਲ ਤੋਂ ਇੱਥੇ ਕੰਮ ਕਰ ਰਹੇ ਆ, ਉਹ ਫੇਰ ਰਹਿ ਜਾਣੇ। ਸਾਡੀ ਸਰਕਾਰ ਕੋਲ ਇਹੋ ਮੰਗ ਹੈ, ਸਰਕਾਰ ਨੇ ਸਾਡੀ ਮਨਜ਼ੂਰੀ ਮੰਨ ਲਈ ਹੈ ਜੀ, ਐਮਐਲਏ ਸਾਹਿਬ ਨੇ ਸਾਈਨ ਕਰਤੇ ਆ, ਮੇਅਰ ਸਾਹਿਬ ਦੇ ਸਾਈਨ ਰਹਿੰਦੇ ਆ, ਕਮਿਸ਼ਨਰ ਸਾਹਿਬ ਦੇ ਰਹਿੰਦੇ ਆ ਜਾਂ ਕਿਸੇ ਅਫਸਰ ਦੇ ਵੀ ਸਾਈਨ ਰਹਿੰਦੇ ਆ, ਉਹ ਜਲਦ ਤੋਂ ਜਲਦ ਸਾਈਨ ਕਰਨ, ਅਸੀਂ ਆਪਣਾ ਧਰਨਾ ਚੁੱਕ ਦਿੰਦੇ ਆ। ਤੇ ਜੇ ਉਹ ਸਾਈਨ ਨਹੀਂ ਕਰਦੇ ਤੇ ਸਾਡਾ ਧਰਨਾ ਪ੍ਰੋਪਰ ਹੀ ਚੱਲਦਾ ਰਹੇਗਾ।